ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਸਲਵਾਰ, simple salwar cutting ਦੱਸਦੇ ਹਾਂ ਜੀ ਕਿਵੇਂ ਹੁੰਦੀ ਹੈ। ਠੀਕ ਹੈ ਜੀ। ਇਹ ਆਪਾਂ ਨੇ ਐਵੇਂ ਮਿਣ ਕੇ ਜੀ ਇਹ ਗਿਆ ਚੌਂਤੀ ਇੰਚ, ਤੇਤੀ ਇੰਚ ਸਲਵਾਰ ਚਾਹੀਦੀ। ਆਪਾਂ ਚੌਂਤੀ ਇੰਚ, ਇੱਕ ਇੰਚ ਵਧਾ ਕੇ ਕੱਟਦੇ ਹਾਂ ਜੀ, ਕਿਉਂਕਿ ਅੱਧਾ ਕੁ ਇੰਚ ਉੱਤੇ ਬਲਾਂ 'ਤੇ ਆ ਜਾਂਦਾ, ਥੋੜ੍ਹਾ ਜਿਹਾ ਸਲਵਾਰ 'ਚ ਆ ਜਾਂਦਾ ਜੀ ਅੱਧਾ ਕੁ ਇੰਚ, ਸੋਰੀ, ਮੂਹਰੀ 'ਚ ਆ ਜਾਂਦਾ ਥੱਲੇ, ਅਤੇ ਇਸ ਕਰਕੇ ਅੱਧਾ ਕੁ ਇੰਚ, ਇੱਕ ਇੰਚ ਵਧਾ ਕੇ ਆਪਾਂ ਸਲਵਾਰ ਕਟਿੰਗ ਕਰਦੇ ਹਾਂ ਜੀ। ਠੀਕ ਹੈ, ਇਹ ਚੌਂਤੀ ਇੰਚ ਹੈ ਜੀ। ਅਤੇ ਇਹਦਾ ਆਪਾਂ ਆਸਣ ਰੱਖਿਆ ਜੀ, ਆਹ ਦੇਖੋ ਤੁਸੀਂ, ਇਹਦਾ ਆਸਣ ਆਪਾਂ ਨੇ ਗਿਆਰਾਂ ਇੰਚ ਰੱਖਿਆ ਜੀ, ਕਿਉਂਕਿ ਮੈਂ ਕੋਈ ਥੋੜ੍ਹੀ ਜਿਹੀ ਜਿਹਨਾਂ ਦਾ ਮੇਰੇ ਕੋਲ ਸੂਟ ਆਇਆ ਹੈ ਜੀ, ਉਹਨਾਂ ਥੋੜ੍ਹੇ ਜਿਹੇ ਹੈਲਦੀ ਨੇ, ਇਸ ਕਰਕੇ ਉਹਨਾਂ ਦਾ ਆਸਣ ਮੈਂ ਗਿਆਰਾਂ ਇੰਚ ਰੱਖਿਆ ਜੀ। ਅੱਧਾ ਇੰਚ ਉੱਤੇ ਆ ਜਾਂਦਾ ਜੀ, ਅੱਧਾ ਇੰਚ ਥੱਲੇ ਸੀਣ ਚਲਾ ਲਓ ਜੀ। ਠੀਕ ਹੈ, ਅਤੇ ਉਹਦੇ ਕਰਕੇ ਮੈਂ ਗਿਆਰਾਂ ਇੰਚ ਹੀ ਰੱਖਦੀ ਹਾਂ। ਜਾਂ ਬੱਚਾ ਜਾਂ ਕਿਸੇ ਹੋਰ ਦਾ ਹੋਵੇ, ਛੋਟਾ ਹਲਕੀ ਕੱਦ ਦੀ ਹੋਵੇ ਕੋਈ ਜੀ, ਉਹਨਾਂ ਦਾ ਮੈਂ ਘੱਟ ਰੱਖਦੀ ਹਾਂ ਜੀ। ਅਤੇ ਇਹ ਮੈਂ ਸਲਵਾਰ ਜੀ ਦੋਨੋਂ ਸਾਈਡ 'ਤੇ ਨਿਸ਼ਾਨ ਲਾ ਕੇ ਤੁਹਾਨੂੰ ਮੈਂ ਹੋਰ ਕਿਸੇ ਵੀਡੀਓ 'ਚ ਦੱਸੂੰਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਜ਼ਰੂਰ। ਠੀਕ ਹੈ, ਅਤੇ ਉਹ ਕਿਸੇ 'ਚ ਲਾ ਕੇ ਜੀ, ਠੀਕ ਹੈ, ਅਤੇ ਆਹ ਜੀ ਇਹਦੇ ਸਲਵਾਰ ਹੋ ਗਈ ਅਤੇ ਆਹ ਹੋ ਗਏ ਜੀ ਇਹਦੇ ਗੋਡੇ। ਤੁਸੀਂ ਦੇਖੋ, ਇਹ ਢਾਈ ਇੰਚ, ਸੋਰੀ, ਢਾਈ ਮੀਟਰ ਸਲਵਾਰ ਚੋਂ ਕੱਟਿਆ, ਕੱਪੜੇ ਚੋਂ ਜੀ, ਫੈਬਰਿਕ ਚੋਂ ਕੱਟਿਆ ਜੀ ਇਹ। ਠੀਕ ਹੈ, ਇਹ ਥੋੜ੍ਹੀ ਜਿਹੀ ਇੱਥੋਂ ਆਪਾਂ ਨੇ ਕਟਿੰਗ ਕਰ ਦੇਣੀ ਹੈ ਜੀ। ਤੇ ਵੈਸੇ ਸਲਵਾਰ ਤੇਤੀ ਇੰਚ, ਸੋਰੀ, ਇਕੱਤੀ ਇੰਚ ਤਿਆਰ ਹੈ ਬਿਨ ਬੈਲਟ ਤੋਂ। ਸਾਢੇ ਚਾਰ ਇੰਚ ਦੀ ਬੈਲਟ ਪੈ ਜਾਣੀ ਹੈ ਜੀ। ਆਹ ਬੈਲਟ ਹੈ ਜੀ ਇਹਦੀ ਕੱਟੀ ਹੋਈ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਮੈਂ ਇਹ ਟ੍ਰਿਕ ਸਲਵਾਰ ਮੈਂ ਕੱਟ ਚੁੱਕੀ, ਤੁਹਾਨੂੰ ਦੱਸਿਆ ਵੀ ਐਵੇਂ ਤੇ ਐਵੇਂ ਕਟਿੰਗ ਕਰੋ ਜੀ। ਠੀਕ ਹੈ ਜੀ, ਅਤੇ ਮੇਰਾ ਚੈਨਲ ਦੇਖਣ ਲਈ, ਸੋਰੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਅਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੇਰੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ 'ਤੇ ਜੀ। ਧੰਨਵਾਦ ਜੀ।